ਠੀਕ ਹੈ, ਫਿਰ ਆਪਣੇ ਕੰਠ ਚੱਕਰ ਹੋ ਗਿਆ, ਫਿਰ ਵਿਸੁੱਧੀ ਚੱਕਰ ਜਿਹਨੂੰ ਕਹਿ ਦਿੰਦੇ ਆ, ਫਿਰ ਆਗਿਆ ਚੱਕਰ ਹੋ ਗਿਆ, ਸਮਝਦੇ ਹੋ ਕਿ ਨਹੀਂ? ਫਿਰ ਅੱਗੇ ਆ ਗਿਆ ਸਹਿਸਤਰਾਰ, ਸਭ ਤੋਂ ਲਾਸਟ ਚੱਕਰ, ਠੀਕ ਹੈ। ਹੁਣ ਸਾਡੀ ਧਿਆਨ ਦਾ ਮਤਲਬ ਕੀ ਹੈ? ਆਪਣੀ ਐਨਰਜੀ ਨੂੰ ਥੱਲਿਓਂ ਉੱਪਰ ਲੈ ਕੇ ਜਾਣਾ। ਅਗਰ ਤੁਸੀਂ ਇੱਥੇ ਸੇਕ ਜਿਹਾ ਫੀਲ ਕਰਦੇ ਹੋ ਤਾਂ ਅੱਛਾ ਸੰਕੇਤ ਹੈ ਇਹ, ਠੀਕ ਹੈ। ਐਨਰਜੀ ਕਿਹਨੂੰ ਕਹਿੰਦੇ ਆ? ਥੋੜ੍ਹੀ ਗਰਮਾਹਟ ਜਿਹੀ ਫੀਲ ਹੋਣੀ, ਪਰ ਇਹਦਾ ਮਤਲਬ ਇਹ ਨਹੀਂ ਕਿ ਇਹ 'ਚ ਸਾਡਾ ਕੋਈ ਲਾਸ ਹੋਣਾ ਹੈ।
ਮਾਲਕ ਜੀ, ਪਾਵਰ ਤਾਂ ਇੰਨੀ ਵੱਧ ਜਾਂਦੀ ਹੈ, ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀ। ਜੋਤ ਐਂ ਜਿਵੇਂ ਅੱਖਾਂ 'ਚ ਅੱਗ ਲੱਗ ਰਹੀ, ਦੂਰ ਵੀ ਜੋਤ ਪਈ ਹੋਏਗੀ ਨਾ, ਜਾ ਨਹੀਂ ਸਕਣਾ, ਐਵੇਂ ਅੱਖਾਂ 'ਚ ਸਿਰ ਅੱਗ ਲੱਗ ਰਹੀ।
ਤੁਸੀਂ ਪਹਿਲਾਂ ਕੋਈ ਤਰਾਟਕ ਤਾਂ ਨਹੀਂ ਕਰਦੇ ਸੀ ਤਾਂ ਜੋਤ 'ਤੇ ਨਜ਼ਰ ਟਿਕਾ ਕੇ?
ਹਾਂਜੀ, ਉਹ ਦਸ
ਉਹ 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 ਜ਼ਿਆਦਾ ਕਰ ਲਿਆ ਨਾ ਤੁਸੀਂ, ਉਹ ਜ਼ਿਆਦਾ ਕਰ ਲਿਆ ਤੁਸੀਂ, ਉਹਦੇ ਨਾਲ ਵੀ ਹੁੰਦਾ।
ਪੰਦਰਾਂ ਸਾਲ ਪਹਿਲੇ ਦੀ ਗੱਲ ਹੈ। ਪਹਿਲੇ ਟਾਈਮ ਤੇ ਨਹੀਂ ਇਕੱਤੀ ਇਕੱਤੀ ਮਾਲਾ।
ਹੁਣ ਤੁਸੀਂ ਉਹ ਤਰਾਟਕ ਨਹੀਂ ਕਰਨਾ, ਕੁਛ ਵੀ ਕਰਨਾ। ਹੁਣ ਤਾਂ ਬਸ ਤੁਸੀਂ ਨੇਤਰ ਇੱਦਾਂ ਅੱਖਾਂ ਬੰਦ ਕਰਕੇ ਰਿਲੈਕਸ ਹੋ ਕੇ ਬਸ ਸਿਮਰਨ ਕੀਤਾ, ਉਹੀ ਕਰਨਾ ਤੁਸੀਂ। ਸਵਾਸ ਨਾਲ ਸ਼ਬਦ ਅੰਦਰ, ਸਵਾਸ ਨਾਲ ਸ਼ਬਦ ਬਾਹਰ, ਔਰ ਇੱਥੇ ਫੀਲ ਕਰਨਾ ਹੈ ਨਾ। ਇੱਥੇ ਅਗਰ ਸੇਕ ਫੀਲ ਹੋਵੇ ਤਾਂ ਉਹ 'ਚ ਡਰਨ ਦੀ ਲੋੜ ਨਹੀਂ ਹੈ, ਤਾਂ ਮਤਲਬ ਐਨਰਜੀ ਸਾਰੀ ਇੱਥੇ ਆ ਰਹੀ ਹੈ, ਕਿਉਂਕਿ ਜਿੱਥੇ ਐਨਰਜੀ ਜਾਣੀ ਨਾ, ਉੱਥੇ ਸਾਨੂੰ ਗਰਮੀ ਜਿਹੀ ਇੱਦਾਂ ਖਿੱਚ ਜਿਹੀ ਫੀਲ ਹੋਣੀ, ਜਿੱਦਾਂ ਕੋਈ ਨਾ ਚੀਜ਼ ਖਿੱਚਦੀ ਹੁੰਦੀ ਹੈ ਜਾਂ ਗਰਮੀ ਜਿਹੀ ਫੀਲ ਹੁੰਦੀ ਹੈ ਕਿ ਇੱਥੇ ਮੇਰੇ ਦਾਗ ਲੱਗੀ ਹੁੰਦੀ, ਪਰ ਉਸ ਕੁਛ ਨਹੀਂ ਹੁੰਦਾ। ਉਹਦੇ ਨਾਲ ਇਹ ਨਹੀਂ ਹੁੰਦਾ ਕਿ ਸਾਡਾ ਕੋਈ ਸਾਨੂੰ ਕੋਈ ਨੁਕਸਾਨ ਹੋਣਾ ਬਾਹਰੀ।
ਨਹੀਂ, ਮੈਂ ਤਬੀਅਤ ਬੜੀ ਖਰਾਬ ਹੋਣ ਲੱਗ ਜਾਂਦੀ, ਛੱਡਣਾ ਪੈਂਦਾ ਫਿਰ।
ਉਸ ਇਹ ਇਹ ਦਰਅਸਲ ਤਬੀਅਤ ਦਾ ਕੀ ਹੁੰਦਾ ਹੈ ਕਿ ਇਨਸਾਨ ਦੇ ਮਨ ਦੇ ਵਿੱਚ ਇੱਕ ਨਾ ਉਹ ਆ ਜਾਂਦਾ ਵਿਚਾਰ, ਸਮਝਦੇ ਹੋ, ਇੱਕ ਡਰ ਜਿਹਾ ਆ ਜਾਂਦਾ ਹੈ, ਇਹ ਕੀ ਹੋ ਰਿਹਾ, ਕਿਉਂ ਹੋ ਰਿਹਾ, ਕਿਤੇ ਕੁਛ ਹੋ ਨਾ ਜਾਵੇ ਮੈਨੂੰ।
ਐ ਹੋ ਜਾਂਦਾ।
ਤੁਹਾਡੇ ਮਨ 'ਚ ਵੀ ਇੱਦਾਂ ਦੇ ਡਰ ਆਉਂਦੇ ਹੋਣੇ ਆ ਨਾ, ਸੱਚ ਦੱਸਿਓ।
ਮਾਲਕ ਜੀ, ਡਰ ਨਹੀਂ, ਡਰ ਤਾਂ ਨਹੀਂ ਆਉਂਦਾ।
ਨਹੀਂ ਇੱਦਾਂ ਵੀ ਇਹ ਕੀ ਹੋ ਰਿਹਾ, ਕੁਛ ਗਲਤ ਨਾ ਹੋ ਜਾਵੇ ਕੁਛ ਇੱਦਾਂ।
ਨਹੀਂ, ਐਸਾ ਨਹੀਂ ਹੈ।
ਹੂੰ ਫਿਰ ਕੀ ਆਉਂਦਾ ਤੁਹਾਡੇ ਮਨ 'ਚ?
ਮਾਲਕ ਜੀ, ਐਸਾ ਫੀਲ ਨਹੀਂ ਹੁੰਦਾ।
ਫਿਰ
ਅੱਖਾਂ ਸੁੱਜ ਜਾਂਦੀਆਂ ਨੇ ਔਰ ਦਰਦ ਕਰਦੀਆਂ ਨੇ, ਫਿਰ ਛੋੜਨਾ ਪੈਂਦਾ।
ਦੇਖੋ, ਅੱਖਾਂ ਸੁੱਜਣ ਦਾ ਉਹ ਉਹ ਜਿਹੜਾ ਆਪਾਂ ਜ਼ਿਆਦਾ ਤਰਾਟਕ ਕਰੀਏ ਨਾ, ਆਪਾਂ ਫਿਰ ਦੱਸਣ ਲੱਗੇ ਹਾਂ, ਜਿਹੜੇ ਜੋਤੀ ਵਾਲਾ ਧਿਆਨ ਜਿਹੜਾ ਜ਼ਿਆਦਾ ਕਰੀਏ, ਉਹ ਅਗਰ ਸਹੀ ਮਾਇਨਿਆਂ 'ਚ ਕਰਨਾ ਹੋਵੇ ਤਾਂ ਉਹਦਾ ਟਾਈਮ ਹੁੰਦਾ ਆ, ਜਿੱਦਾਂ ਕਹਿ ਲਓ ਘੱਟ ਤੋਂ ਘੱਟ ਦੋ ਮਿੰਟ, ਵੱਧ ਤੋਂ ਵੱਧ ਪੰਜ ਮਿੰਟ, ਇਹ ਤੋਂ ਜ਼ਿਆਦਾ ਨਹੀਂ ਕਰਨਾ ਚਾਹੀਦਾ।
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਕਰਦੇ ਹੋਣੇ ਘੰਟਾ ਘੰਟਾ, ਅੱਧਾ ਅੱਧਾ ਘੰਟਾ, ਦੋ ਦੋ ਘੰਟੇ ਤੁਸੀਂ ਕਰਦੇ ਰਹੇ ਨਾ, ਉਹ ਫਿਰ ਐਕਸਟਰਾ ਐਕਸਟਰਾ ਚੀਜ਼ ਕਰੀਏ, ਉਹ ਨੁਕਸਾਨ ਤਾਂ ਕਰਨਾ ਹੀ ਹੈ।
ਹਾਂ ਮਾਲਕ ਜੀ, ਗਿਆਰਾਂ ਗਿਆਰਾਂ ਘੰਟੇ ਕਰ ਲੈਂਦੇ। ਹਾਂਜੀ, ਹਾਂਜੀ।
ਹੁਣ ਪਾਣੀ ਪੀਣਾ ਵੀ ਸਿਹਤ ਵਾਸਤੇ ਅੱਛਾ ਹੁੰਦਾ, ਪਰ ਅਸੀਂ ਕਹੀਏ ਮੈਂ ਦਸ ਲੀਟਰ ਪਾਣੀ ਇਕੱਠਾ ਹੀ ਪੀਣਾ ਹੈ, ਤਾਂ ਉਹ ਉਹਨੇ ਹੀ ਸਾਡੀ ਸਾਨੂੰ ਜਾਨ ਲੈ ਲੈਣੀ ਸਾਡੀ।
ਹੂੰ।
ਕਿਉਂਕਿ ਹਰ ਚੀਜ਼ ਦੀ ਇੱਕ ਲਿਮਟ ਹੁੰਦੀ ਹੈ। ਹੁਣ ਤੁਸੀਂ ਕੋਈ ਵੀ ਚੀਜ਼ ਦੇਖੋ ਨਾ, ਲਿਮਟ ਅੰਦਰ, ਜਿੱਦਾਂ ਕਹਿੰਦੇ ਨੇ ਕਿ ਅਗਰ ਲਿਮਟ ਅੰਦਰ ਲਿਆ ਜਾਵੇ ਤਾਂ ਜ਼ਹਿਰ ਵੀ ਸਾਡੇ ਵਾਸਤੇ ਦਵਾਈ ਬਣ ਜਾਂਦਾ ਹੈ। ਤਾਂ ਅਨਲਿਮਟਿਡ ਲਿਆ ਜਾਵੇ, ਲਿਮਟ ਤੋਂ ਬਾਹਰ ਲਿਆ ਜਾਵੇ, ਤਾਂ ਇਹ ਦੁੱਧ ਦਾ ਗਲਾਸ ਵੀ ਅਗਰ ਇੱਕ ਪੀਵਾਂਗੇ ਤਾਂ ਸਿਹਤ ਨੂੰ ਫਾਇਦਾ ਦੇਗਾ, ਅਗਰ ਬਾਲਟੀ ਪੂਰੀ ਪੀਣੀ ਹੈ ਤਾਂ ਬੰਦੇ ਨੂੰ ਉਲਟੀਆਂ ਕਰੇਗਾ, ਬੰਦਾ ਬੰਦੇ ਦਾ ਨੁਕਸਾਨ ਕਰੇਗਾ। ਉਹ 'ਚ ਫਿਰ ਅਨਲਿਮਟਿਡ ਕੋਈ ਵੀ ਚੀਜ਼ ਹੈ, ਉਹਨੇ ਕਿਤੇ ਨਾ ਕਿਤੇ ਉਹ ਨੁਕਸਾਨ ਕਰਨਾ ਹੀ ਹੈ। ਹੁਣ ਤਰਾਟਕ ਵੀ ਤੁਸੀਂ ਕਰਦੇ ਰਹੇ ਆ ਨਾ ਘੰਟਾ ਘੰਟਾ, ਅੱਧਾ ਅੱਧਾ ਘੰਟਾ, ਪੰਤਾਲੀ ਪੰਤਾਲੀ ਮਿੰਟ, ਇਹ ਤਾਂ ਗਲਤ ਹੈ ਨਾ, ਇਹਨੇ ਤਾਂ ਆਪਣਾ ਅਸਰ ਦਿਖਾਣਾ ਹੀ ਹੈ।
ਮਾਲਕ ਜੀ, ਕਿਸੇ ਨੇ ਕਰਵਾਇਆ ਸੀ ਮੈਨੂੰ।
ਪਰ ਉਹ ਉਹ ਕਰਵਾਉਣ ਵਾਲੇ ਨੂੰ ਆਪ ਨਹੀਂ ਪਤਾ ਹੁੰਦਾ।
ਹਾਂਜੀ।
ਤਾਂ ਤਾਂ ਹੀ ਅਸੀਂ ਕਹਿੰਦੇ ਕਿ ਕਈ ਵਾਰ ਬੰਦਾ ਕੀ ਹੁੰਦਾ, ਯੂਟਿਊਬ 'ਤੇ ਦੇਖ ਲੈਂਦਾ ਹੈ ਨਾ ਕਿ ਯੂਟਿਊਬ 'ਤੇ ਕੀ ਦੱਸਦੇ ਹੈ। ਹੁਣ ਉੱਥੇ ਦੱਸਣ ਵਾਲੇ ਬਹੁਤ ਹੋਣੇ, ਹੁਣ ਤੁਸੀਂ ਭਰਦੇ ਹੋ ਯੂਟਿਊਬ 'ਤੇ ਤਰਾਟਕ ਤੇ ਕਿੰਨੇ ਆ ਜਾਣੇ ਆ। ਪਰ ਅਸੀਂ ਕਹਿੰਦੇ ਕਰਨ ਤੋਂ ਪਹਿਲਾਂ ਨਾ, ਪਹਿਲਾਂ ਉਹਨਾਂ ਬੰਦਿਆਂ ਨੂੰ ਮਿਲੋ ਜਿਹੜੇ ਉਹ ਵੀਡੀਓ ਪਾ ਰਹੇ ਹੈ, ਉਹਨਾਂ ਦੀ ਜ਼ਿੰਦਗੀ ਪਹਿਲਾਂ ਦੇਖੀਏ ਕੀ ਹੈ, ਕਿਉਂਕਿ ਵੀਡੀਓ ਕੋਈ ਵੀ ਬਣਾ ਕੇ ਪਾ ਦਿੰਦਾ ਹੈ, ਪਰ ਉਹਨਾਂ ਦੀ ਆਪਣੀ ਲਾਈਫ ਕੀ ਹੈ ਪਤਾ ਉੱਥੋਂ ਲੱਗਦਾ ਹੈ ਨਾ, ਸਮਝਦੇ ਹੋ?
ਹਾਂਜੀ।
ਇਸ ਕਰਕੇ ਅੱਜ ਕੀ ਬੰਦਾ ਕਿ ਪਰਦੇ ਤੇ ਬੈਠਾ ਬੰਦਾ ਵੀਡੀਓ ਤੇ ਜਾਂ ਮੋਬਾਈਲ ਤੇ ਦੇਖੀ ਜਾ ਰਿਹਾ, ਦੂਜਾ ਇੱਦਾਂ ਦੀਆਂ ਗੱਲਾਂ ਕਰ ਰਿਹਾ ਹੈ, ਦੂਜਾ ਇੱਦਾਂ ਕਰ ਰਿਹਾ ਹੈ, ਦੂਜਾ ਇੱਦਾਂ ਦੱਸ ਰਿਹਾ ਹੈ, ਧਿਆਨ ਬਾਰੇ ਇੱਦਾਂ ਦੱਸ ਰਿਹਾ ਹੈ। ਪਰ ਅੱਜ ਉਹ ਵੀ ਧਿਆਨ ਬਾਰੇ ਦੱਸਦੇ ਆ ਜਿਨ੍ਹਾਂ ਨੇ ਕਦੀ ਧਿਆਨ ਕੀਤਾ ਹੀ ਨਹੀਂ ਹੁੰਦਾ। ਉਹਨਾਂ ਨੇ ਕਿਤਾਬਾਂ ਤੋਂ ਪੜ੍ਹ ਲਿਆ ਹੁੰਦਾ, ਉਹਨਾਂ ਨੇ ਆਪਣੀ ਵੀਡੀਓ ਦੇ ਵਿਊ ਵਧਾਉਣੇ ਆ, ਕਿਉਂਕਿ ਉਹਨਾਂ ਨੂੰ ਮਤਲਬ ਨਹੀਂ ਕਿ ਤੁਹਾਡੇ ਤੇ, ਉਹਨਾਂ ਨੂੰ ਮਤਲਬ ਹੈ ਵਿਊ ਵਧਣ ਸਾਡੇ, ਫ- ਜਿੱਦਾਂ ਹੁੰਦਾ ਨਾ ਸਬਸਕ੍ਰਾਈਬਰ ਕਹਿੰਦੇ ਆ ਨਾ, ਫੋਲੋਵਰ, ਉਹ ਵਧਣ ਸਾਡੇ। ਇਸ ਲਈ ਉਹਨਾਂ ਨੇ ਕੁਝ ਨਾ ਕੁਝ ਚੱਕ ਕੇ ਕਿਤੇ ਨਾ ਕਿਤੇ ਕੋਈ ਨਾ ਕੋਈ ਉਹ ਲੈ ਕੇ ਪਾਈ ਜਾਣਾ ਹੈ।
ਬਸ ਤਾਂ ਮੈਂ ਗਈ।
ਇਸੇ ਕਰਕੇ ਉਹਦਾ ਉਹਦਾ ਫਰਕ ਪੈਂਦਾ ਨਾ।
ਹਾਂਜੀ, ਕਦੀ ਕਿਤੋਂ ਝਾੜੇ ਕਰਵਾ ਕੇ।
ਇਸ ਲਈ ਅੱਜ ਤੋਂ ਪਹਿਲੀ ਗੱਲ ਹੈ ਕਿ ਜਿਹੜੀ ਅੱਖਾਂ ਸੁੱਜਦੀਆਂ ਉਹਦੇ ਕਰਕੇ ਹੈ, ਇਹ ਇਹ ਸਿਮਰਨ ਕਰਕੇ ਨਹੀਂ ਹੈ। ਜਿਹਦਾ ਸਿਮਰਨ ਇੰਨੇ ਜੀਵ ਕਰ ਰਹੇ ਨੇ, ਨਹੀਂ ਸੁੱਜਦੀਆਂ।
ਮਾਲਕ ਜੇ ਪੰਦਰਾਂ ਸਾਲ ਲੱਭਦੀ ਰਹੀ ਇੱਥੇ, ਫਿਰ ਆਈ ਹੈ ਪਿਛਲੇ ਦੋ ਸਾਲਾਂ ਤੋਂ।
ਹਾਂ, ਇਸ ਕਰਕੇ ਹੁਣ ਤੁਸੀਂ ਉਹ ਚੀਜ਼ਾਂ ਨੂੰ ਕੁਛ ਨਹੀਂ ਕਰਨਾ ਤੁਸੀਂ, ਹਾਂ, ਉਹ ਚੀਜ਼ ਕੁਛ ਨਹੀਂ ਕਰਨੀ।
ਭਟਕ ਰਹੀ ਹਾਂ, ਹਾਂਜੀ।
ਹੁਣ ਤੁਸੀਂ ਬਸ ਜਿੱਦਾਂ ਦੱਸਿਆ ਸਿਮਰਨ ਕਰੋ, ਉਹਦੇ ਨਾਲ ਕੋਈ ਅੱਖਾਂ ਨੂੰ ਸੋਜਿਸ਼ ਨਹੀਂ ਆਏਗੀ, ਕੋਈ ਜਲਨ ਨਹੀਂ ਹੋਏਗੀ, ਕਿਉਂਕਿ ਉਹ ਉਦੋਂ ਹੀ ਹੋਣੀ ਹੈ ਜਦੋਂ ਤੁਸੀਂ ਇਹ ਕਰੋਗੇ। ਕਿਉਂਕਿ ਹੁਣ ਤੁਹਾਡਾ ਕਰਦਿਆਂ ਕਰਦਿਆਂ ਉਹ ਹੋ ਗਿਆ ਕਿ ਤੁਸੀਂ ਇੱਕ ਸੈਕਿੰਡ ਵਾਸਤੇ ਵੀ ਦੇਖੋਗੇ ਤਾਂ ਤੁਹਾਡੀ ਜਲਨ ਹੋਣੀ ਹੈ, ਪੰਜ ਸੈਕਿੰਡ ਵਾਸਤੇ ਵੀ ਦੇਖੋਗੇ ਜਲਨ ਹੋਣੀ ਹੈ, ਕਿਉਂਕਿ ਉਹ ਚੀਜ਼ ਇੰਨਾ ਉਹ ਹੋ ਗਿਆ ਨਾ, ਇਫੈਕਟ ਇੰਨਾ ਉਹਦਾ ਪੈ ਚੁੱਕਾ ਹੈ, ਸਮਝਦੇ ਹੋ?
ਹਾਂਜੀ, ਹਾਂਜੀ, ਜ਼ਿਆਦਾ ਹੋ ਗਿਆ, ਹਾਂਜੀ।
ਜਿੱਦਾਂ ਸਮਝ ਲਓ ਕਿ ਇੱਕ ਵਾਰੀ ਜਿੱਥੇ ਕੁਛ ਸੜ ਜਾਵੇ ਨਾ, ਤਾਂ ਉੱਥੇ ਤੁਸੀਂ ਉੱਦਾਂ ਵੀ ਉਂਗਲੀ ਲਾਓਗੇ ਸੇਕ ਨਿਕਲਣਾ ਹੈ, ਹਾਲਾਂਕਿ ਉਹ 'ਚ ਕੁਛ ਨਹੀਂ ਹੈ, ਕਿਉਂਕਿ ਪਹਿਲਾਂ ਹੀ ਸੜ ਚੁੱਕਾ ਹੈ ਉਹ।
ਹਾਂਜੀ। ਹਾਂਜੀ।
ਸਮਝ ਆ ਰਹੀ ਕਿ ਨਹੀਂ ਸਾਡੀ ਗੱਲ?
ਹਾਂਜੀ, ਦਿੱਕਤ ਹੋਈ।
ਤਾਂ ਹੀ ਤਾਂ ਕਿਤੇ ਦਰਦ ਹੋਵੇ, ਹੁਣ ਸਾਡੇ ਇੱਥੇ ਦਰਦ ਹੈ, ਅਗਰ ਆਪਾਂ ਉੱਦਾਂ ਵੀ ਟੱਚ ਕਰਾਂਗੇ ਨਾ ਤਾਂ ਉਹ ਉਹ ਜ਼ਿਆਦਾ ਦਰਦ ਹੋਣੀ ਹੈ। ਇਹਦਾ ਮਤਲਬ ਇਹ ਨਹੀਂ ਕਿ ਉਹ ਸਿੰਪਲੀ ਵੀ ਕਰਾਂਗੇ, ਕਿਉਂਕਿ ਉੱਥੇ ਪਹਿਲਾਂ ਹੀ ਉਹ ਚੀਜ਼ ਅਫੈਕਟ ਕਰ ਚੁੱਕੀ ਹੈ। ਸਮਝ ਆ ਰਹੀ? ਇਸ ਕਰਕੇ ਹੁਣ ਤੁਸੀਂ ਇੱਦਾਂ ਦਾ ਕੁਛ ਨਹੀਂ ਕਰਨਾ, ਤਰਾਟਕ ਬਿਲਕੁਲ ਬੰਦ ਕਰੋ, ਸਿਮਰਨ ਕਰੋ ਬਸ, ਇਹਦੇ ਨਾਲ ਠੀਕ ਹੋਏਗਾ ਸਭ, ਬਾਕੀ
ਹਾਂਜੀ, ਮਾਲਕ ਜੋ ਵੀ ਕਰਨਾ, ਹਾਂਜੀ।
ਚਲੋ ਹੁਣ ਬੇਨਤੀ ਕੀਤੀ ਆ, ਮਾਲਕ ਰਹਿਮਤ ਦੇ ਦੇਣੀ ਹੈ,
ਰਹਿਮਤ ਦੇਣ ਲੱਗ
ਹਾਂਜੀ।
ਫਿਕਰ ਕਾਹਨੂੰ ਕਰਦੇ ਆ।